ਇਹਦੀ ਕੰਡੀਸ਼ਨ ਇੰਨੀ ਨਵੀਂ ਕਿਉਂ ਆ? ਕਿੰਨਾ ਕੁ ਚੱਲਿਆ ਹੋਇਆ ਇਹ?
ਇਹ ਚੱਲਿਆ 400 ਘੰਟਾ ਹੀ ਹੋਇਆ ਬਾਈ।
ਓਰੀਜਨਲ 400 ਘੰਟਾ?
ਹਾਂਜੀ ਹਾਂਜੀ।
ਨੰਬਰ ਇਹਦਾ ਉਸਤਾਦ ਜੀ, ਨੰਬਰ ਕਿੱਥੋਂ ਦਾ ਉਹ?
ਇਹਦਾ ਵੀ ਸੰਗਰੂਰ ਦਾ ਨੰਬਰ ਹੈ ਜੀ।
ਸੰਗਰੂਰ ਦਾ ਹੀ ਨੰਬਰ ਹੈ।
ਹਾਂਜੀ।
ਓਕੇ, ਇਹ ਵੀ ਫਸਟ ਪਾਰਟੀ ਹੈ?
First party.
ਟਾਇਰਾਂ ਦੀ ਕੀ ਕੰਡੀਸ਼ਨ ਹੈ ਇਹਦੀ? ਜਮੀ ਨਵੇਂ ਪਏ ਨੇ ਪਰ।
90 ਪੈਸੇ ਨਾਲ ਦੇ ਨੇ ਜੀ।
ਘੋੜਾ ਬੰਪਰ ਵੀ ਲੱਗਿਆ ਹੋਇਆ ਹੈ।
ਹਾਂਜੀ ਜੀ ਹਾਂ।
ਇਹਦੇ ਉੱਪਰ ਕਿੰਨੇ ਕੁ ਦਾ ਲੋਨ ਹੋ ਜੂ?
ਇਹਦੇ ਤਕਰੀਬਨ 4 ਲੱਖ ਰੁਪਏ ਦਾ ਲੋਨ ਹੈ।
ਅੱਛਾ, ਕਿੰਨੇ ਕੁ ਪੈਣਗੇ ਫਿਰ ਇਹਦੇ ਵਿੱਚ?
ਹਾਂਜੀ ਹਾਂਜੀ। ਮੰਨ ਲਓ ਵੀ ਲੱਖ ਕੁ ਮੰਨ ਲਓ, 4 10 15 ਕਹਿੰਦੇ ਆ, 5 ਲੱਖ।
ਲੱਖ ਮੰਨ ਲਈਏ, ਲੱਖ ਦੇ ਵਿੱਚੋਂ ਵੀ ਮਾਣ ਤਾਨ ਹੋ ਜੂ।
ਹਾਂਜੀ, ਕਰ ਲਾਂਗੇ ਆਪਾਂ, ਕੋਈ ਗੱਲ ਨਹੀਂ।
ਹੈਂ, ਲੈ ਮਿੱਤਰੋ, ਲੱਖ ਮੰਨ ਕੇ ਚੱਲਿਓ, ਲੱਖ ਤੋਂ ਵੀ ਤੁਹਾਡਾ ਘੱਟ ਦੇ ਵਿੱਚ ਹੀ ਸਰ ਜਾਂਗੇ ਜੇ ਤੁਸੀਂ ਆਹ ਪ੍ਰੀਤ ਟਰੈਕਟਰ ਲੈ ਜਾਣਾ।
3 ਸਪੀਡ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ, ਰਿਵਰਸ PTO ਆ ਗਿਆ, ਗੇਅਰਾਂ 'ਚ PTO ਆ ਗਿਆ।
ਓਕੇ, ਹਾਂ, ਠੀਕ ਹੈ
ਹਾਂਜੀ ਹਾਂ, 16 ਦੇ ਟਾਇਰਾਂ 'ਚ ਜੀ,
ਜੀ।
ਨਾਲ ਦੇ ਟਾਇਰ ਨੇ ਜੀ 90 ਪੈਸੇ।
ਅੱਛਾ, ਕਲਰ ਇਹਨਾਂ ਨੂੰ ਆਹੀ ਆਉਂਦਾ, ਗੋਲਡਨ ਕਲਰ ਹੈ।
ਹਾਂ, ਇਹੀ ਸੇਮ ਇਹੀ ਕਲਰ ਆਉਂਦਾ ਜੀ। ਹਾਂਜੀ ਹਾਂਜੀ
ਤੁਹਾਨੂੰ ਸੋਹਣੀ ਵਾਲਾ ਲੱਗਦਾ ਨਾ ਉਹ ਦੇਖ।
ਹਾਂਜੀ ਹਾਂਜੀ
5.20 ਦਾ ਮੈਂ ਕਿਹੜਾ ਕਾਹਨੂੰ 20 ਚ ਰੱਖਦਾ, ਫਿਰ ਇਹ ਵੀ ਚੱਕ ਦੇ ਦੁਬਾਰੇ।
ਹਾਂਜੀ ਹਾਂਜੀ।
ਹੈਂ,
ਚਲੋ ਫਿਰ ਇੰਨਾ ਕਰਦੇ ਹੋ ਤੁਸੀਂ, ਕਰ ਦਾਂਗੇ ਫਿਰ।
ਸਹੀ ਆ।
ਹਾਂ,
23 ਮਾਡਲ 5 ਲੱਖ ਚ ਮੰਨ ਗਿਆ ਬਾਈ। ਬਾਈ ਹੁਣ ਐਂ ਦੱਸ ਲੱਗਦੇ ਹੱਥ, ਇਹਦੇ ਉੱਪਰ ਕਿੰਨੇ ਦਾ ਲੋਨ ਹੋ ਜੂ?
ਇਹਦੇ 4 ਲੱਖ ਦਾ ਤਕਰੀਬਨ ਮੰਨ ਲਓ ਜੀ ਨੂੰ।
ਵੀ ਮਿੱਤਰੋ ਸੰਗਰੂਰ ਏਰੀਏ ਦੇ ਵਿੱਚ ਪਹੁੰਚ ਗਏ, ਜਾਣੀ ਕਿ ਸੰਗਰੂਰ ਤੋਂ ਨਾ ਦਿੱਲੀ ਵਾਲੇ ਰੋਡ ਦੇ ਉੱਪਰ ਮਹਿਲਾਂ ਚੌਂਕ ਪੈ ਜਾਂਦਾ। ਅੱਜ ਮਹਿਲਾਂ ਚੌਂਕਾਂ ਦੇ ਵਿੱਚ ਪਹੁੰਚੇ ਹੋਏ ਆ ਜ਼ਿਮੀਂਦਾਰ ਟਰੈਕਟਰ ਵਾਲਿਆਂ ਲਵੇ। ਇਹ ਭਰਾ ਹੋਰਾਂ ਦਾ ਬਹੁਤ ਪੁਰਾਣਾ ਕੰਮ ਆ, ਇੰਨੀ ਕੁ ਤਸੱਲੀ ਨਾਲ ਕੰਮ ਕਰਦੇ ਆ। ਤੁਸੀਂ ਕੋਈ ਵੀ ਟਰੈਕਟਰ ਕਦੇ ਵੀ ਖਰੀਦਣਾ ਹੁੰਦਾ ਨਾ, ਜਦੋਂ ਮਰਜ਼ੀ ਆ ਜਿਓ। ਜੇ ਤੁਹਾਡੇ ਲਵੇ ਕੋਈ ਪੁਰਾਣਾ ਟਰੈਕਟਰ ਹੋਵੇ, ਉਹਨੂੰ ਵੀ ਵਿੱਚ ਕੱਟ ਲੈਂਦੇ ਆ ਤੇ ਨਵੇਂ ਟਰੈਕਟਰਾਂ ਦੇ ਉੱਪਰ ਲਗਭਗ ਲੋਨ ਵੀ ਕਰਵਾ ਦਿੰਦੇ ਆ। ਤੇ ਅੱਜ ਕਿਹੜੇ ਕਿਹੜੇ ਟਰੈਕਟਰ ਨੇ, ਕੀ ਰੇਟ ਦੇ ਵਿੱਚ ਕਿਹੜਾ ਟਰੈਕਟਰ ਬਣੂਗਾ, ਕਿਹੜਾ ਮਾਡਲ ਹੋਊਗਾ, ਫੁੱਲ ਜਾਣਕਾਰੀ ਆਪਾਂ ਬਾਈ ਬਿੰਦਰ ਤੋਂ ਲਵਾਂਗੇ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ, ਭਰਾ ਬਣ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡਾ ਇੱਕ ਸ਼ੇਅਰ ਕਰਨ ਦੇ ਨਾਲ ਨਾ ਤੁਹਾਡੇ ਰਿਸ਼ਤੇਦਾਰਾਂ ਦਾ, ਤੁਹਾਡੇ ਸੱਜਣਾ ਮਿੱਤਰਾਂ ਦਾ, ਬਹੁਤ ਭਰਾਵਾਂ ਦਾ ਫਾਇਦਾ ਹੋ ਜਾਂਦਾ। ਪਹਿਲਾਂ ਬਾਈ ਬਿੰਦਰ ਨੂੰ ਮਿਲਾਉਣੇ, ਉਹ ਤੋਂ ਬਾਅਦ ਕਰਾਂਗੇ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਨੇ ਬਿੰਦਰ?
ਸਤਿ ਸ਼੍ਰੀ ਅਕਾਲ ਬਾਈ ਜੀ।
ਅੱਜ ਆਪਾਂ ਕਿੰਨੇ ਟਰੈਕਟਰ ਦਿਖਾਵਾਂਗੇ?
ਟਰੈਕਟਰ 7-8 ਨੇ ਜੀ ਆਪਣੇ ਕੋਲ।
7-8 ਟਰੈਕਟਰ ਨੇ।
ਹਾਂਜੀ,
ਮਤਲਬ ਕਿੰਨੇ ਕੁ ਮਾਡਲ ਤੋਂ ਸਟਾਰਟ ਹੋ ਜਾਣਗੇ ਅੱਜ?
ਉੱਚੇ ਮਾਡਲ ਹੀ ਨੇ ਜੀ, 23 24 ਮਾਡਲ, 22 ਮਾਡਲ, 20 ਮਾਡਲ।
ਸਾਰੇ ਉੱਚੇ ਮਾਡਲ ਹੀ ਨੇ ਸਾਰਿਆਂ ਦੀ ਲਗਭਗ। ਫਿਰ ਤਾਂ ਲੋਨ ਦੀ ਸੁਵਿਧਾ ਜਿਹੜੀ ਚੱਲ ਜਾਣੀ ਆ, ਹਨਾ?
ਹਾਂਜੀ ਹਾਂ, ਲੋਨ ਦੀ ਬਿਲਕੁਲ ਸੁਵਿਧਾ ਮਿਲੂਗੀ। ਹਾਂਜੀ
ਤੇ ਬਈ ਜਿਹੜਾ 963 ਤੋਂ ਆਪਾਂ ਕਰਾਂਗੇ ਸ਼ੁਰੂਆਤ, ਕਿੰਨਾ ਮਾਡਲ ਹੈ, ਕੀ ਗੱਲਬਾਤ ਹੈ?
ਹਾਂਜੀ।
ਇਹ 2020 ਮਾਡਲ ਹੈ।
ਇਹ 20 ਮਾਡਲ ਹੈ ਜੀ। ਹਾਂਜੀ ਜੀ, ਪੰਜਾਬ ਨੰਬਰ ਹੈ ਜੀ।
ਓਕੇ, ਤੇ ਪੰਜਾਬ ਦਾ ਨੰਬਰ ਹੈ। ਪਾਰਟੀ ਕਿੰਨੀ ਦੇ ਨਾਮ ਹੋਊ ਬਈ? ਇਹ ਫਸਟ ਪਾਰਟੀ ਹੈ।
ਇਹ ਪਹਿਲੀ ਪਾਰਟੀ ਦੇ ਨਾਲ। ਹਾਂਜੀ,
ਓਕੇ, ਤੇ ਚੱਲ ਕਿੰਨਾ ਕੁ ਗਿਆ ਹੋਣਾ ਹੁਣ ਤੱਕ?
ਚੱਲ ਇਹ 1200 ਘੰਟਾ ਗਿਆ ਜੀ।
ਓਰੀਜਨਲ 1200 ਘੰਟਾ।
ਹਾਂਜੀ ਹਾਂਜੀ।
ਫਿਰ ਟਾਇਰ ਇਹਦੇ ਨਾਲ ਦੇ ਹੋਣੇ ਆ ਬਈ?
ਨਾਲ ਦੇ 85 ਪੈਸੇ ਟਾਇਰ ਨੇ ਵੀਰੇ।
ਧਰਮੇ 85 ਪੈਸੇ ਟਾਇਰ ਨੇ, ਚਾਰੇ ਟਾਇਰ ਨਾਲ ਦੇ ਨੇ। ਰਿਮਾਂ ਦਾ ਚੈੱਕ ਕਰਵਾਈ, ਜਦੋਂ ਤੁਸੀਂ ਸੋਹ ਦੇਖੀ ਫਿਰ ਤੁਸੀਂ ਹੈਰਾਨ ਰਹਿ ਜਾਓਗੇ। ਮਗਰਾੜ ਵੀ ਉੱਪਰੋਂ ਚੈੱਕ ਕਰਵਾ ਦੇ ਬਈ। ਆਹ ਕਰਵਾਈ ਸਾਰਾ ਪੈਰਦਾਨਾਂ ਦਾ ਚੈੱਕ। ਇੱਧਰਲੇ ਪਾਸੇ ਆ ਜਾ, 20 ਮਾਡਲ ਆ ਤੇ ਮਾਰਕਾ 20 ਦਾ ਆ ਪਿਆ, ਕਰੋ ਕਰਾਂ ਚੈੱਕ, ਹਨਾ? ਆਹ ਸਾਰਾ ਬਲਾਕ ਦਾ ਚੈੱਕ ਕਰਵਾ ਦੇ ਬਈ। ਤੇ ਇਹਦਾ ਨੰਬਰ ਹੈਗਾ ਜੀ PV 13, Sangrur ਦਾ ਨੰਬਰ ਹੈ ਨਾ?
ਹਾਂਜੀ ਹਾਂਜੀ, ਫਸਟ ਪਾਰਟੀ ਦਾ ਜੀ।
ਓਕੇ ਬਈ, ਇਹਦੀ ਕੀ ਡਿਮਾਂਡ ਰਹੂ ਟਰੈਕਟਰ ਦੀ?
ਡਿਮਾਂਡ ਵੀਰੇ ਇਹਦੀ ਹੈਗੀ 6,75,000।
6,75,000 ਇਹਦੀ ਡਿਮਾਂਡ ਹੈ।
ਹਾਂਜੀ ਹਾਂਜੀ, ਸਾਰਾ ਜੀ ਫੁੱਲ ਜ਼ਿੰਮੇਵਾਰੀ ਨਾਲ।
ਸਾਰਾ ਟਰੈਕਟਰ ਸੀਲਡ ਹੈ। ਓਕੇ, ਆ ਧਰਮੇ ਰੇਸ ਵਾਲੀ ਆ ਸੀਲ ਵੀ ਦਿਖਾ ਦੀ।
ਇਹ ਰੇਟ ਕੀ ਦੱਸਿਆ ਸੀ, ਦੁਬਾਰਾ ਦੱਸਿਓ।
6,70,000 ਜੀ।
6 ਲੱਖ ਤੇ 70 ਹਜ਼ਾਰ ਦਾ ਰੇਟ ਹੈ, 20 ਮਾਡਲ ਹੈ, ਪੰਜਾਬ ਨੰਬਰ ਹੈ, ਫਸਟ ਪਾਰਟੀ ਹੈ।
ਹਾਂਜੀ ਹਾਂ ਹਾਂ ਹਾਂਜੀ ਹਾਂਜੀ।
ਕਿੰਨੇ ਦਾ ਡਿਸਕਾਊਂਟ ਹੋ ਜੂ ਇਹਦੇ ਉੱਪਰ?
ਡਿਸਕਾਊਂਟ ਕਰ ਦਾਂਗੇ 10,000 ਰੁਪਏ।
10,000।
ਹਾਂਜੀ ਹਾਂਜੀ।
ਕਿੰਨਾ ਰਹਿ ਗਿਆ? 660 ਰਹਿ ਗਿਆ। 6.5 ਚ ਹੋ ਜੂ।
ਚਲੋ ਤੈਂ ਕਹਿਤਾ ਵੀ ਕਰ ਦਾਂਗੇ।
ਚੱਕੋ ਮਿੱਤਰੋ, 6,50,000 ਦੇ ਵਿੱਚ ਬਣੂ ਟਰੈਕਟਰ। ਬਾਈ ਮੈਨੂੰ ਹੁਣ ਇਹ ਦੱਸ, ਇਹਦੇ ਉੱਪਰ ਜੇ ਕੋਈ ਸੱਜਣ ਚਾਹੇ ਵੀ ਬਾਈ ਪੇਮੈਂਟ ਦੀ ਦਿੱਕਤ ਪੈਂਦੀ ਹੈ, ਲੋਨ ਕਿੰਨੇ ਕੁ ਦਾ ਹੋ ਜੂ?
ਹਾਂਜੀ। ਇਹਦਾ 5.5 ਲੱਖ ਰੁਪਏ ਦਾ ਲੋਨ ਹੋ ਜਾਊਗਾ ਜੀ।
ਬਸ ਫਿਰ ਤਾਂ ਲੱਖ ਰੁਪਇਆ ਰਹਿ ਗਿਆ।
ਹਾਂਜੀ ਹਾਂਜੀ।
ਚੱਕੋ ਮਿੱਤਰੋ, 1 ਲੱਖ ਲਿਆਓ, 963 ਲਿਜਾਓ, ਮਹਿਲਾਂ ਚੌਂਕਾਂ ਦੇ ਵਿੱਚ ਆ ਜਾਓ ਫਟਾਫਟ। ਤੇ ਜੇ ਬਾਈ ਜਿਹੜਾ ਆਹ ਖੜਾ ਇੱਧਰਲੇ ਪਾਸੇ,
ਇਹ 855 20 ਮਾਡਲ ਹੈ ਜੀ।
ਇਹ ਵੀ 2020 ਮਾਡਲ ਹੈ।
ਹਾਂਜੀ।
ਇਹਦੀ ਕੰਡੀਸ਼ਨ ਇੰਨੀ ਨਵੀਂ ਕਿਉਂ ਆ? ਕਿੰਨਾ ਕੁ ਚੱਲਿਆ ਹੋਇਆ ਇਹ?
ਇਹ ਚੱਲਿਆ 400 ਘੰਟਾ ਹੀ ਹੋਇਆ ਬਾਈ।
ਓਰੀਜਨਲ 400 ਘੰਟਾ ਬਾਈ, ਜਮਾਂ ਹੀ ਸ਼ੋਰੂਮ ਕੰਡੀਸ਼ਨ ਆ।
ਹਾਂਜੀ ਹਾਂਜੀ।
ਦੇਖੀ, 400 ਘੰਟਾ ਚੱਲਿਆ ਹੋਇਆ ਓਰੀਜਨਲ। ਮਗਰਾੜਾਂ ਤੋਂ ਉੱਪਰੋਂ ਚੈੱਕ ਕਰਵਾ ਦੇ, ਰਿਮਾਂ ਤੇ ਚੈੱਕ ਕਰਵਾਈ, ਕਨੋਪੀ ਲੱਗੀ ਹੋਈ ਹੈ, ਕੱਲਾ ਸਿਸਟਮ ਲਾਉਣ ਵਾਲਾ। ਬਈ ਕੰਡੀਸ਼ਨ ਦਾ ਇਹ ਵੀ ਓਰੀਜਨਲ ਹੈ।
ਫੁੱਲ ਓਰੀਜਨਲ ਜ਼ਿੰਮੇਵਾਰੀ ਵਾਲਾ।
ਇਹਦੀ ਆ ਸੋ ਖੋਲਿਓ ਵਿੱਚੋਂ।
ਪਰਚੀਆਂ ਵੀ ਦੇਖ ਲਓ ਜੀ, ਐਨ ਪਈਆਂ।
ਤਾਂ ਮੈਂ ਕੱਲਾ ਕੱਲਾ ਸਟicker ਵੀ ਕੰਪਨੀ ਦਾ ਉਦਾਂ ਹੀ ਖੜਾ ਹੈ। ਨੰਬਰ ਇਹਦਾ ਉਸਤਾਦ ਜੀ ਨੰਬਰ ਕਿੱਥੋਂ ਆਉਂਦਾ? ਉਹ ਸੰਗਰੂਰ ਦਾ ਹੀ ਨੰਬਰ ਹੈ।
ਇਹਦਾ ਵੀ ਸੰਗਰੂਰ ਦਾ ਨੰਬਰ ਹੈ ਜੀ। ਹਾਂਜੀ।
ਓਕੇ, ਇਹ ਵੀ ਫਸਟ ਪਾਰਟੀ ਹੈ।
ਫਸਟ ਪਾਰਟੀ।
ਟਾਇਰਾਂ ਦੀ ਕੀ ਕੰਡੀਸ਼ਨ ਹੈ ਇਹਦੀ? ਜਮੀ ਨਵੇਂ ਪਏ ਨੇ ਪੂਰ।
90 ਪੈਸੇ ਨਾਲ ਦੇ ਨੇ ਜੀ।
ਘੋੜਾ ਬੰਪਰ ਵੀ ਲੱਗਿਆ ਹੋਇਆ ਹੈ।
ਹਾਂਜੀ
ਧਰਮੇ ਪੰਪ ਪੰਪ ਸਾਰਾ ਚੈੱਕ ਕਰਵਾ ਦੇ। ਦੇਖ, ਕੱਲਾ ਕੱਲਾ ਕੰਪਨੀ ਦਾ ਮਾਰਕਾ ਦੇਖ, ਸਾਰੀ ਵਾਇਰਿੰਗ ਕੰਪਨੀ ਦੀ ਕਰਵਾ ਚੈੱਕ। ਗਰੀਸ ਵਾਲੀਆਂ ਪਿੰਨਾਂ ਤੋਂ ਹਾਲੇ ਤੱਕ ਨਿੱਪਲ ਵੀ ਨਹੀਂ ਉਤਰੇ ਹੋਏ। ਆਹ ਸੀਲ ਕਰਵਾ ਚੈੱਕ ਲੈ, ਜਮਾ ਸੀਲ ਟਰੈਕਟਰ। ਇੱਧਰਲੇ ਪਾਸੇ ਵੀ ਆ, ਪਿੱਛੋਂ ਵੀ ਚੈੱਕ ਕਰ ਲਈਏ। ਤੇ ਲੈ ਆਹ ਦਿਖਾ ਲੈ, ਕਿਉਂ ਐਂਡ ਗੱਲਬਾਤ ਬਣੀ ਪਈ ਆ। ਤੇ ਭਾਈ ਮੈਨੂੰ ਇਹ ਦੱਸਿਓ, ਇਹ ਟਰੈਕਟਰ ਦੀ ਕੀ ਡਿਮਾਂਡ ਰਹੂ ਆਪਣੀ?
ਹਾਂਜੀ। ਇਹਦੀ ਡਿਮਾਂਡ 7 ਲੱਖ ਹੈ ਜੀ, ਬਾਕੀ ਮੌਕੇ ਤੇ ਰੇਟ ਕਰ ਲਾਂਗੇ ਕੋਈ।
ਹਾਂ, ਬਾਕੀ ਮੌਕੇ ਤੇ ਹੋਊਗਾ ਮਾਨਤਾਨ।
ਹਾਂਜੀ ਹਾਂਜੀ ਹਾਂਜੀ।
ਇਹਦੇ ਉੱਪਰ ਕਿੰਨੇ ਕੁ ਦਾ ਲੋਨ ਹੋ ਜੂ?
ਇਹਦੇ ਉੱਪਰ 5 ਲੱਖ ਰੁਪਏ ਦਾ ਲੋਨ ਹੋ ਜੂ ਬਾਈ।
5 ਲੱਖ ਦਾ ਲੋਨ ਹੋ ਜੂ।
ਹਾਂਜੀ
ਓਕੇ, ਜਾਣੀ ਕਿ ਫਿਰ ਇਹਦੇ ਵਾਸਤੇ ਵੀ ਥੋੜੀ ਪੇਮੈਂਟ ਦੀ ਲੋੜ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਲੈ ਮਿੱਤਰੋ ਆਜੋ ਕਰਾਂ, ਜੇ ਕੋਈ ਸੱਜਣ ਨਾ ਬਾਹਲੇ ਫੋਨ ਲਾਉਣੇ ਹੁੰਦੇ ਬਈ ਸਾਨੂੰ ਪੁਰਾਣੀ ਸੋਹ ਦੇ ਵਿੱਚ 855 ਚਾਹੀਦਾ, ਆਹ ਖੜਾ ਜਮਾਂ ਹੀ ਨਵਾਂ, 16 ਦੇ ਟਾਇਰਾਂ 'ਚ।
16 ਦੇ ਟਾਇਰਾਂ 'ਚ ਹੈ ਜੀ। ਹਾਂਜੀ।
ਹਾਂ, 16 ਦੇ ਟਾਇਰਾਂ ਦੇ ਵਿੱਚ ਹੈ। ਮੈਂ ਅਕਸਰ ਹੀ ਨਾ ਇੱਕ ਲਾਈਨ ਬੋਲਦਾ ਹੁੰਦਾ ਵੀ ਇਕੱਲੀ ਹਾਰ ਦੀ ਕਮੀ ਹੈ, ਕੰਡੀਸ਼ਨ ਤਾਂ ਜਮਾਂ ਹੀ ਨਵੀਂ ਆ। ਗੱਲ ਉਹ ਹੋਈ ਪਈ ਹੈ, ਜੇ ਹਾਰ ਪਏਗਾ ਤੁਸੀਂ ਜਿਹਨੂੰ ਮਰਜ਼ੀ ਜਾ ਕੇ ਕਹਦੇ ਵੀ ਨਵਾਂ ਕਢਵਾ ਲੈਂਦਾ, ਹਰੇਕ ਨੇ ਯਕੀਨ ਮੰਨ ਜਾਣਾ, ਹਨਾ। ਉਹ ਤੋਂ ਬਾਅਦ ਬਈ ਜਿਹੜਾ ਆਹ ਖੜਾ 5310,
ਇਹ 5310 22 ਦੇ ਮਾਰਕ ਨਹੀਂ, 23 ਦੀ ਆਰਸੀ ਹੈ।
ਅੱਛਾ 22 ਦੇ ਮਾਰ ਕੇ 23 ਦੀ ਆਰਸੀ ਹੈ।
ਹਾਂਜੀ।
ਚੱਲ ਕਿੰਨਾ ਕੁ ਗਿਆ ਹੋਣਾ ਇਹ?
ਇਹ 500 ਘੰਟਾ ਚੱਲਿਆ ਜੀ, ਓਰੀਜਨਲ ਜੀ।
ਓਰੀਜਨਲ 500। ਯਾਰ ਮੈਂ 500 ਘੰਟਾ ਚੱਲਿਆ ਹੋਇਆ ਬਈ। ਪੈਰ ਪੂਰ ਦਾ ਸਾਰੇ ਚੈੱਕ ਕਰਵਾ ਦੇ। ਇਧਰਲੇ ਪਾਸੇ ਨਾ ਬਲਾਕ ਤੇ ਕੈਮਰਾ ਮਾਰ ਕੇ ਲਿਆ ਚੰਗੀ ਤਰ੍ਹਾਂ। ਉਹ ਤੋਂ ਬਾਅਦ ਫਿਰ ਇਧਰਲੇ ਪਾਸੇ ਆ ਜਾ, ਇਧਰਲੇ ਪਾਸੇ ਵੀ ਜਿਹੜੇ ਸਟicker ਖੜੇ ਆ ਕੱਲੇ ਕੱਲੇ ਦਿਖਾ ਦਾਂਗੇ। ਆਹ ਕਰਵਾਈ ਚੈੱਕ, ਦੇਖ। ਆਹ ਕਰਵਾ ਚੈੱਕ, ਦੇਖ। ਉਹ ਤੋਂ ਬਾਅਦ ਆਹ ਕਰਵਾ ਦੇ ਸੈਲਫ ਵਾਲੇ ਹੈਂ, ਦੇਖ। ਉਹ ਤੋਂ ਬਾਅਦ ਆਹ ਵੀ ਦਿਖਾ ਦਈਏ ਤੇ ਉਹ ਚੈੱਕ ਕਰਵਾਈ ਚੈੱਕ, ਦੇਖ।
ਬਈ ਇਹ ਵੀ ਕੰਡੀਸ਼ਨ ਤਾਂ ਓਰੀਜਨਲ ਸਾਰਾ ਆਹ।
ਜਮਾ ਨਵਾਂ ਜੀ।
ਜਿਹੜੀ ਆ ਇੱਥੇ ਤੇ ਤਾਂ ਪੈਰਦਾਨ ਤੋਂ ਵੀ ਨਹੀਂ ਉਤਰਿਆ ਹੋਇਆ।
ਮੈਂ ਕਹਿੰਦਾ ਜ਼ਿੰਮੇਵਾਰੀ ਹੋਊਗੀ ਜੀ।
ਅੱਛਾ,
ਕੰਪਨੀ ਚੋਂ ਆਪਣੇ ਟਰੈਕਟਰ ਦਾ ਜਿਹੜੇ ਮਰਜ਼ੀ ਦਾ ਰਿਕਾਰਡ ਕਢਾ ਕੇ ਬੰਦਾ ਲੈ ਸਕਦਾ।
ਕੰਪਨੀ ਚੋਂ ਕਿੰਨੇ ਘੰਟੇ ਚੱਲੇ ਹੋਏ ਇਹ?
ਹਾਂਜੀ ਹਾਂ। ਇਹ 510 ਘੰਟੇ ਚੱਲਿਆ ਜੀ।
ਹੂੰ, ਵਾਹਵਾ ਦੇਰ ਕਿਸੇ ਦਾ ਦਿਲ ਕਰਿਆ ਹੁੰਦਾ ਵੇਚਣ ਨੂੰ, ਨਵਾਂ ਕਢਵਾ ਕੇ ਆਏ।
ਹਾਂਜੀ,
ਧਰਮ ਇੱਧਰ ਆਈ, ਅਰੇ ਮਰੂਮਾ ਦਾ ਕਰਵਾ ਚੈੱਕ ਬਈ, ਲੈ ਮਗਰਾਡਾਂ ਦਾ ਕਰਾ ਉੱਪਰੋਂ ਚੈੱਕ, ਪਿੱਛੇ ਵੀ ਆ ਜਾ ਦੇਖ।
ਡਿਸਟ੍ਰੀਬਿਊਟਰ ਵਾਲਾ ਟੌਪ ਮਾਡਲ ਹੈ ਜੀ।
ਚੱਕ ਮਿੱਤਰਾ, ਟੌਪ ਮਾਡਲ ਆ, ਹੁੱਕ ਚੈੱਕ ਕਰਵਾਈ ਬਈ। ਗਿਣਤੀ ਦੀ ਮੈਂ ਕਹਣਾ 15 ਤੋਂ 20 ਵਾਰ ਟਰਾਲੀ ਨਹੀਂ ਪਾਈ ਹੋਣੀ।
ਹਾਂਜੀ ਹਾਂਜੀ ਹਾਂਜੀ।
ਡਰਾਵਲ ਤੋਂ ਹਾਲੇ ਤੱਕ ਕਲਰ ਨਹੀਂ ਉਤਰਿਆ ਹੋਇਆ, ਦੇਖ ਲੈ। ਹੂੰ,
ਇਹ ਹੁਣ ਟਰੈਕਟਰ ਬੰਦ ਹੋ ਗਏ ਬਾਈ, CRD ਆਉਣ ਲੱਗ ਗਏ।
ਅੱਛਾ, ਓਕੇ।
ਹਾਂਜੀ ਹਾਂਜੀ। ਇਹ ਲਾਸਟ ਟਰੈਕਟਰ ਹੀ ਆ
ਧਰਮੇ ਆਹ ਦੇਖੀ, ਤੇ ਆਪਣਾ ਮਾਡਲ ਦੱਸਿਆ ਸੀ ਬਈ 23, 22 ਤੇ ਮਾਰ ਕੇ 23 ਚ ਆਰਸੀ ਬਣੀ ਹੋਈ ਹੈ।
ਇਹ 22 ਦੇ ਮਾਰ ਕੇ 23 ਦੀ ਕੱਪ, 23 ਦੀ ਆਰਸੀ ਹੈ ਜੀ।
ਇਹਦੇ ਉੱਪਰ ਕਿੰਨੇ ਕੁ ਦਾ ਲੋਨ ਹੋ ਜੂ?
ਇਹਦੇ ਉੱਪਰ ਘੱਟੋ ਘੱਟ 6 ਲੱਖ ਰੁਪਏ ਦਾ ਲੋਨ ਹੋ ਜੂ ਬਾਈ।
6 ਲੱਖ ਦਾ ਲੋਨ।
ਹਾਂਜੀ,
ਓਕੇ, ਤੇ ਹੁਣ ਇਹਦੀ ਡਿਮਾਂਡ ਕੀ ਹੈ ਫਿਰ?
ਇਹਦੀ 8.5 ਲੱਖ ਰੁਪਏ ਜੀ।
8.5 ਲੱਖ, 2 ਲੱਖ ਰਹਿ ਗਿਆ ਹੈ, ਫਰਕ 2 ਲੱਖ ਦਾ।
ਹਾਂਜੀ ਹਾਂਜੀ।
ਮਾਣ ਤਾਣ ਕਿੰਨਾ ਕੁ ਹੋ ਜੂ? ਕਿ ਮੌਕੇ ਤੇ ਕਰੇਗਾ?
ਮਾਨਤਾਨ ਮੌਕੇ ਤੇ ਕਰਦਾ ਜੀ।
ਚਲੋ ਮੌਕੇ ਤੇ ਹੋ ਜੂਗਾ। ਧਰਮੇ ਆ ਜਾ ਹੁਣ ਅੰਦਰਲੇ ਪਾਸੇ, ਆਹ ਆਪਾਂ ਦਿਖਾਉਣੇ ਆ ਬਾਅਦ ਦੇ ਵਿੱਚ ਹਨਾ। ਬਈ ਜਿਹੜਾ ਆਹ ਖੜਾ ਹੈਗਾ 50 50 ਈ, ਇਹ ਕਿੰਨਾ ਮਾਡਲ ਹੈ?
ਇਹ 13 ਦੇ ਮਾਰ ਕੇ 14 ਦੀ ਆਰਸੀ ਹੈ ਜੀ। 3 ਸਪੀਡ ਵਾਲਾ ਜੀ ਇਹ।
ਅੱਛਾ, 13 ਦੇ 3 ਸਪੀਡ ਵਾਲਾ।
ਹਾਂਜੀ,
ਬਈ ਜਿਹੜੇ ਆਹ ਸਟੀਕਰ ਜਿਹੇ ਖੜੇ ਸਾਰੇ ਨਾਲ ਦੀ ਸੀਗੇ, ਜਿਹੜੇ ਕੰਪਨੀ ਚੋਂ ਲੱਗ ਕੇ ਆਉਂਦੇ ਹੁੰਦੇ ਆ।
ਓਰੀਜਨਲ ਨਹੀਂ ਜੀ, ਓਰੀਜਨਲ। ਹਾਂਜੀ ਹਾਂਜੀ ਹਾਂਜੀ।
ਅੱਛਾ ਜੀ, ਚੱਲ ਕਿੰਨਾ ਕੁ ਗਿਆ ਹੁਣ ਇਹ?
ਚੱਲ ਇਹ 2000 ਘੰਟਾ ਗਿਆ ਜੀ।
2000 ਘੰਟਾ ਗਿਆ।
ਹਾਂਜੀ, ਨਹੀਂ ਦੁਬਾਰੇ ਦੇ ਟਾਇਰ ਨੇ ਜੀ, 80 ਪੈਸੇ ਟਾਇਰ ਨੇ ਜੀ।
ਟਾਇਰ ਫਿਰ ਇਹਦੇ ਨਾਲ ਦੇ ਨੇ ਕਿ ਦੁਬਾਰ ਦੇ ਨੇ? ਦੁਬਾਰ ਦੇ ਟਾਇਰ ਹੋਣਗੇ। ਪਰ ਮੈਂ ਪੈਰ ਪੂਰ ਦਾ ਇਹਨਾਂ ਦਾ ਚੈੱਕ ਕਰਵਾ, ਦੇਖੀ ਕੰਡੀਸ਼ਨ ਦਾ ਓਰੀਜਨਲ ਹੈ, ਜਿੱਥੋਂ ਕਲਰ ਉਤਰਿਆ ਤਾਂ ਉਤਰਿਆ ਹਨਾ। 50 50 ਈ ਆ ਗਿਆ ਬਈ ਹਨਾ। ਇਹ 65, ਹਾਂ ਮੋਹਾਲੀ ਦਾ ਨੰਬਰ ਹੈ।
ਮੋਹਾਲੀ ਨੰਬਰ ਹੈ ਜੀ ਇਹ। ਹਾਂਜੀ ਹਾਂਜੀ ਹਾਂਜੀ।
ਸਰਕਾਰੀ ਪਲੇਟਾਂ ਵੀ ਲੱਗੀਆਂ ਪਈਆਂ ਨੇ
ਸਾਰਾ ਕੁਛ ਲੱਗਿਆ ਹੈ ਜੀ।
ਬਈ। ਲੋਨ ਤਾਂ ਇਹਦੇ ਉੱਪਰ ਵੀ ਹੋ ਜਾਊਗਾ ਫਿਰ?
ਹਾਂ ਜੀ, ਲੋਨ ਹੋ ਜੂਗਾ ਜੀ।
ਇਹਦੇ ਉੱਪਰ ਕਿੰਨੇ ਕੁ ਦਾ ਹੋ ਜਾਊਗਾ?
ਇਹਦੇ ਤਕਰੀਬਨ 3.5 ਲੱਖ ਰੁਪਏ ਦਾ ਲੋਨ ਹੋ ਜੂਗਾ ਜੀ।
3.5 ਲੱਖ ਦਾ ਲੋਨ।
ਹਾਂਜੀ,
ਮਾਡਲ ਤੁਸੀਂ ਦੱਸਿਆ ਸੀ ਇਹ
ਇਹ 13 ਦੇ ਮਾਰ ਕੇ 14 ਦੀ ਆਰਸੀ।
14 ਚ ਆਰਸੀ ਬਣੀ ਹੋਈ ਹੈ।
ਹਾਂਜੀ,
ਓਕੇ, ਤੇ ਇਹਦਾ ਕੀ ਡਿਮਾਂਡ ਹੈ ਟਰੈਕਟਰ ਦੀ?
ਇਹਦੀ 4,85,000 ਰੁਪਏ ਡਿਮਾਂਡ ਆ ਜੀ, ਬਾਕੀ ਮੌਕੇ ਤੇ ਕੋਈ ਕਰ ਲਾਂਗੇ।
ਹਾਂ, ਬਾਕੀ ਮੌਕੇ ਤੇ ਹੋ ਜੂ।
ਹਾਂਜੀ ਹਾਂਜੀ।
ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਜੂ?
ਇਹ 3.5 ਲੱਖ ਦਾ ਲੋਨ ਹੋ ਜੂਗਾ।
3.5 ਲੱਖ ਦਾ।
ਹਾਂਜੀ ਹਾਂਜੀ।
ਯਾਰ ਇਹਦੇ ਵਿੱਚ ਵੀ ਥੋੜੇ ਜਿਹੇ ਪੈਣੇ ਆ, ਮੋਟਰਸਾਈਕਲ ਤੋਂ ਵੀ ਘੱਟ ਪੈਣਗੇ। ਤੇ ਬਈ ਜਿਹੜਾ ਆਹ ਖੜਾ ਸੋਨਾਲੀਕਾ 60 RX, ਵਾਹ ਟਰੈਕ ਹੈ,
ਇਹ ਸੋਨਾਲੀਕਾ ਜੀ 17 ਦੇ 12ਵੇਂ ਮਹੀਨੇ ਦਾ ਟਰੈਕਟਰ ਇਹ, 12ਵੇਂ ਮਹੀਨੇ ਦਾ, 18 ਮਾਡਲ।
17 ਦੇ 12 ਮਹੀਨੇ ਦਾ, 18 ਮਾਡਲ ਹੈ।
ਹਾਂਜੀ
ਓਕੇ, ਲਾਸਟ ਤਰੀਕਾਂ 'ਚ ਨਿਕਲਿਆ ਹੋਊਗਾ।
ਹਾਂਜੀ ਹਾਂ।
ਬਈ ਬੰਪਰ ਤੇ ਹੈਵੀ ਲੱਗਿਆ ਹੋਇਆ ਨਾ,
ਬਾਈ ਬਹੁਤ ਮਹਿੰਗੀ 15-16 ਹਜ਼ਾਰ ਦੀ ਟੈਂਕੀ ਲਵਾਈ ਹੈ ਇਹ ਬੰਦੇ ਨੇ।
ਟੈਂਕੀ ਹੈ।
ਹਾਂਜੀ ਹਾਂਜੀ
ਮੈਂ ਕਿਹਾ ਢੱਕਣ ਇਹਦਾ ਕਿੱਥੇ ਨਹੀਂ ਨਾ ਉਰੇ 'ਚ ਲੱਗਿਆ ਹੁੰਦਾ ਧਰਮੇ ਨਾ, ਢੱਕਣ ਇਹਦਾ ਉੱਲੇ 'ਚ ਲਾਇਆ ਹੋਇਆ।
ਹਾਂਜੀ ਹਾਂਜੀ। ਇਹ ਟਰੈਕਟਰ ਜੀ ਬਿਲਕੁਲ ਹੀ ਨਵਾਂ ਟਰੈਕਟਰ ਹੈ, ਇਹ ਬਹੁਤ ਘੱਟ ਚੱਲਿਆ ਹੈ, ਨਾਲ ਦੇ 90 ਪੈਸੇ ਟਾਇਰ ਨੇ, 900 ਘੰਟਾ ਚੱਲ ਰੀਨੇ ਚੱਲਿਆ ਹੈ।
ਹਾਂ, ਅੱਛਾ, ਓਰੀਜਨਲ 900 ਘੰਟਾ ਨਾਲ ਦੇ ਟਾਇਰ।
ਮੈਂ ਕਹਿੰਦਾ ਫੁੱਲ ਜ਼ਿੰਮੇਵਾਰੀ ਨਾਲ। ਹਾਂਜੀ ਹਾਂਜੀ।
ਅੱਛਾ ਜੀ, ਧਰਮੇ ਰਿਮ ਚੈੱਕ ਕਰਵਾਈ ਟਰੈਕਟਰ ਤੇ, ਦੇਖ ਏਜੰਸੀ ਵਾਲੀ ਉਦਾਂ ਹੀ ਪਈ ਹੈ ਸਾਰੀ।
ਟਰੈਕਟਰ ਆਪਣੇ ਤੋਂ ਜਿਹੜਾ ਮਰਜ਼ੀ ਲੈ ਜਾਓਗੇ, ਪੂਰੀ ਫੁੱਲ ਜ਼ਿੰਮੇਵਾਰੀ ਵਾਲਾ ਹੋਊ, ਵੱਧ ਚੱਲਿਆ ਹੋਵੇ ਤਾਂ ਵੀ ਜ਼ਿੰਮੇਵਾਰੀ ਆਪਣੀ।
ਓਕੇ, ਇਹ ਵੀ ਆਪਣਾ 60 ਦਾ ਆਪਾਂ ਟੌਪ ਮਾਡਲ ਹੈ ਨਾ ਜੀ।
ਹਾਂਜੀ ਹਾਂਜੀ। ਇਹ ਵਰਲਡ ਟਰੈਕ ਆਇਆ ਜੀ,
ਹੀਟ ਗਾਰਡ ਲੱਗੇ ਹੋਏ ਨੇ, ਵੱਡੇ ਮਗਰਾਟ ਹੁੰਦੇ ਨੇ ਇਹਦੇ।
ਕਵਰ ਤੁੱਕ ਵੀ ਨਹੀਂ ਮਿਲੇ।
ਹਾਂ, ਤੇਲ ਬ੍ਰੇਕਾਂ।
ਹਾਂਜੀ ਹਾਂਜੀ।
ਇਹ ਆਪਣੇ ਹਾਰਸ ਪਾਵਰ 60 ਚ ਹੀ ਆ ਜਾਂਦੀ ਫਿਰ?
ਇਹ 60 ਚ ਜੀ।
ਓਕੇ, ਡਬਲ ਡਿਸਟ੍ਰੀਬਿਊਟਰ ਆ ਗਿਆ ਹੈ।
ਹਾਂਜੀ ਹਾਂਜੀ, ਫੁੱਲ ਟੌਪ ਮਾਡਲ ਹੈ ਇਹ ਜੀ।
ਫੁੱਲ ਟੌਪ ਮਾਡਲ ਆ।
ਹਾਂਜੀ ਹਾਂਜੀ।
ਇਹਦਾ ਨੰਬਰ ਕਿੱਥੋਂ ਦਾ ਹੋਊ?
ਇਹਦਾ ਨੰਬਰ ਹੈਗਾ ਜੀ ਹਰਿਆਣੇ ਦਾ।
HR number ਆ।
ਹਾਂਜੀ, ਫਸਟ ਪਾਰਟੀ ਦਾ, ਨਗਦ ਕੈਸ਼ ਦਾ ਰੇਟ ਹੈ।
ਓਕੇ।
ਹਾਂਜੀ ਹਾਂਜੀ।
ਹੁਣ ਜੇ ਕੋਈ ਸੱਜਣ ਚਾਹੇ ਇਹਦੇ ਪੰਜਾਬ ਨੰਬਰ ਲੱਗ ਜੂਗਾ?
ਹਾਂਜੀ ਹਾਂਜੀ।
ਕਿੰਨਾ ਕੁ ਪੈਸਾ ਲੱਗ ਜਾਂਦਾ ਉਹਦੇ ਉੱਪਰ?
ਉਹ ਟੋਟਲ ਨਾਂ ਕਰਵਾਈ ਦਾ ਸਾਰਾ, NOC ਕਢਾਈ ਦਾ ਆਪਾਂ 10,000 ਰੁਪਏ ਲਵਾਂਗੇ।
10,000 ਲਵਾਂਗੇ ਆਪਾਂ, ਵਿੱਚ ਹੀ ਕਾਪੀ ਨਾਮ ਕਰਵਾ ਦਾਂਗੇ, ਵਿੱਚ ਹੀ NOC ਕਢਾ ਦਾਂਗੇ, ਵਿੱਚ ਹੀ ਬੀਮਾ ਹੋ ਜੂ।
ਸਾਰਾ ਕੁਝ। ਹਾਂਜੀ। ਹਾਂਜੀ ਹਾਂਜੀ, ਵਿੱਚੇ ਬੀਮਾ ਜੀ।
ਜਿੱਥੋਂ ਦਾ ਸੱਜਣ ਆ ਉਸੇ ਜ਼ਿਲ੍ਹੇ ਦਾ ਨੰਬਰ ਵੀ ਲਵਾ ਕੇ ਦੇ ਦਾਂਗੇ।
ਹਾਂਜੀ ਹਾਂਜੀ, ਨੰਬਰ ਉੱਥੇ ਦਾ।
ਸਹੀ ਹੈ ਨਾ?
ਠੀਕ ਹੈ ਜੀ।
ਓਕੇ, ਤੇ ਹੁਣ ਦੱਸਿਓ ਕਿ ਕਿੰਨੇ ਦਾ ਦਵਾਂਗੇ ਆਪਾਂ ਇਹ?
ਇਹ ਡਿਮਾਂਡ ਆਪਣੀ 5,75,000 ਦੀ ਹੈ।
ਹਾਂ।
ਬਾਕੀ ਮੌਕੇ ਤੇ ਕਰ ਲਾਂਗੇ ਬਾਈ ਰੇਟ।
ਓਕੇ, ਇਹਦੇ ਉੱਪਰ ਲੋਨ ਹੋ ਜਾਊਗਾ?
ਹਾਂਜੀ, ਲੋਨ ਹੋ ਜਾਊਗਾ ਜੀ ਇਹਦਾ 4 ਲੱਖ ਦੇ ਤਕਰੀਬਨ।
ਕਿੰਨੇ ਕੁ ਦਾ ਹੋਊ? ਕਿੰਨੇ ਕੁ ਦਾ ਹੋ ਜੂ? 4 ਲੱਖ ਦਾ ਲੋਨ ਹੋ ਜੂ।
ਹਾਂਜੀ ਹਾਂਜੀ।
ਰੇਟ ਹੈਗਾ 5,75,000।
575 ਜੀ, 75,000।
ਓਕੇ।
ਬਹੁਤ ਨਵਾਂ ਟਰੈਕਟਰ ਹੈ ਜੀ।
ਨਹੀਂ, ਟਰੈਕਟਰ ਵਾਕਈ ਨਵਾਂ ਧਰਮੇ ਆ, ਦੇਖੀ ਸਾਰਾ ਨੇੜੇ ਹੋ ਕੇ।
ਹਾਂਜੀ ਹਾਂਜੀ। ਚੱਲੇ ਦੀ ਫੁੱਲ ਜ਼ਿੰਮੇਵਾਰੀ ਹੈ ਜੀ, ਵੱਧ ਚੱਲਿਆ ਹੋਵੇ, ਘੰਟਾ ਵੀ ਵੱਧ ਚੱਲਿਆ ਹੋਵੇ।
ਅੱਛਾ, ਓਕੇ। ਆ ਬਾਕੀ ਲੀਵਰ ਆ ਚੈੱਕ ਕਰਵਾ ਦੇ, ਇੱਥੋਂ ਹੀ ਪਤਾ ਲੱਗ ਜਾਂਦਾ ਹੁੰਦਾ।
ਹਾਂਜੀ ਹਾਂਜੀ। 3 ਸਪੀਡ ਹੈ ਜੀ, ਕਰਾਰੋ ਗੇਅਰ ਆਉਂਦਾ ਜੀ।
ਕਰਾਰੂ ਗੇਅਰ ਚ 3 ਸਪੀਡ ਚ ਇਹ।
ਹਾਂਜੀ ਹਾਂਜੀ।
ਬਈ ਇਹਦੇ ਲੀਵਰ 'ਚ ਆ ਇੰਨੇ ਕਾਹਦੇ ਵਾਲੇ ਹੁੰਦੇ ਆ, ਕੀ ਕੁਛ ਹੁੰਦਾ ਇਹਦੇ?
ਇਹ ਚੇਂਜਰ ਵਾਲਾ ਆ ਗਿਆ ਜੀ, ਚੇਂਜਰ ਆ ਗਿਆ।
ਅੱਛਾ, ਇੱਕ ਤਾਂ ਚੇਂਜਰ ਗੇਅਰ 'ਚ ਆ ਗਿਆ ਇਹ, 3 ਸਪੀਡ 'ਚ ਹੈ, ਤੇਲ ਬ੍ਰੇਕ ਆ ਗਿਆ, ਡਬਲ ਕਲੱਚ ਹੋ ਗਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। 3 ਸਪੀਡ ਆ ਗਿਆ। ਹਾਂਜੀ ਹਾਂਜੀ। 540,000 ਚੱਕਰ ਆ ਗਿਆ ਜੀ।
ਅੱਛਾ, Double PTO ਚ ਹੈ ਨਾ।
ਹਾਂਜੀ ਹਾਂ, ਡਬਲ PTO। ਹਾਂਜੀ ਹਾਂਜੀ।
ਓਕੇ, ਜਾਣੀ ਕਿ ਹਰ ਇੱਕ ਫੀਚਰ ਹੈ।
ਹਾਂਜੀ ਹਾਂਜੀ।
ਓਕੇ, ਤੇ ਬਈ ਜਿਹੜਾ ਆਹ ਖੜਾ ਪ੍ਰੀਤ ਇਧਰਲੇ ਪਾਸੇ
ਇਹ 6549 ਆ ਗਿਆ ਜੀ।
6549 ਪ੍ਰੀਤ ਹੈ।
ਹਾਂਜੀ ਹਾਂਜੀ।
ਮੈਨੂੰ ਐਂ ਦੱਸ ਪਹਿਲਾਂ ਤੇ ਚੱਲਿਆ ਕਿੰਨਾ ਕੁ ਹੋਇਆ ਇਹ?
ਚੱਲਿਆ ਇਹ ਤਕਰੀਬਨ 1000 1100 ਘੰਟਾ ਜੀ। ਹਾਂਜੀ ਹਾਂਜੀ।
1000-1100 ਘੰਟਾ। ਪਰ ਮੈਨੂੰ ਲੱਗਦਾ 1000-1100 ਵੀ ਨਹੀਂ।
ਨਾਲ ਦੇ ਟਾਇਰ ਨੇ ਜੀ 80 ਪੈਸੇ।
ਨਾਲ ਦੇ ਟਾਇਰ ਨੇ 80 ਪੈਸੇ।
ਸੰਗਰੂਰ ਨੰਬਰ ਹੈ ਜੀ, ਫਸਟ ਪਾਰਟੀ ਦਾ।
ਓਕੇ,
ਇਹ ਵੀ ਕਰਾਰੋ ਗੇਅਰ ਵਾਲਾ ਬਾਈ, 3 ਸਪੀਡ।
ਠੀਕ ਆ।
ਹਾਂ, ਚੇਂਜਰ ਵਾਲਾ, ਜਿੰਨਾ ਅੱਗੇ ਭੱਜਦਾ ਉਨਾ ਹੀ ਪਿੱਛੇ ਭੱਜਦਾ।
ਉਨੇ ਹੀ ਪਿੱਛੇ ਨੂੰ ਭੱਜਦਾ ਹੈ, ਵਾਰ-ਵਾਰ ਗੇਅਰ ਪਾਉਣ ਦੀ ਲੋੜ ਨਹੀਂ, ਚੇਂਜਰ ਨੂੰ ਕਰੋ ਅੱਗੇ ਪਿੱਛੇ, ਜਿੱਧਰ ਨੂੰ ਮਰਜ਼ੀ ਭਜਾਈ ਚੱਲੋ ਇਹਨੂੰ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਕੰਡੀਸ਼ਨ ਤਾਂ ਇਹ ਵੀ ਓਰੀਜਨਲ ਬਈ ਹੈ।
ਪੂਰਾ ਸਾਫ ਸੁਥਰੇ ਟਰੈਕਟਰ ਮਿਲਣਗੇ ਜੀ, ਆਪਾਂ ਮਾੜਾ ਟਰੈਕਟਰ ਲੈਂਦੇ ਹੀ ਨਹੀਂ।
ਓਕੇ
ਹਾਂਜੀ ਹਾਂਜੀ।
ਬਈ, ਇਹਦੀ ਕੀ ਡਿਮਾਂਡ ਆ?
ਇਹਦੀ ਪੱਟੀ 5,10,000 ਰੁਪਏ ਡਿਮਾਂਡ ਹੈ, ਬਾਕੀ ਕਰ ਲਾਂਗੇ ਮੌਕੇ ਤੇ।
ਬਾਕੀ ਮੌਕੇ ਤੇ ਹੋਊਗਾ।
ਹਾਂਜੀ ਹਾਂ।
ਇਹਦੇ ਉੱਪਰ ਕਿੰਨੇ ਕੁ ਦਾ ਲੋਨ ਹੋ ਜੂ?
ਇਹਦੇ ਤਕਰੀਬਨ 4 ਲੱਖ ਰੁਪਏ ਦਾ ਲੋਨ ਹੈ।
ਅੱਛਾ, ਕਿੰਨੇ ਕੁ ਪੈਣਗੇ ਫਿਰ ਇਹਦੇ ਵਿੱਚ?
ਹਾਂਜੀ ਹਾਂਜੀ। ਮੰਨ ਲਓ ਵੀ ਲੱਖ ਕੁ ਮੰਨ ਲਓ, 4 10 15 ਕਹਿੰਦੇ, 5 ਲੱਖ।
ਲੱਖ ਮੰਨ ਲਈਏ, ਲੱਖ ਦੇ ਵਿੱਚੋਂ ਵੀ ਮਾਣ ਤਾਨ ਹੋ ਜੂ।
ਹਾਂਜੀ, ਕਰ ਲਾਂਗੇ ਆਪਾਂ, ਕੋਈ ਗੱਲ ਨਹੀਂ।
ਹੈਂ, ਲੈ ਮਿੱਤਰੋ, ਲੱਖ ਮੰਨ ਕੇ ਚੱਲਿਓ, ਲੱਖ ਤੋਂ ਵੀ ਤੁਹਾਡਾ ਘੱਟ ਦੇ ਵਿੱਚ ਹੀ ਸਰ ਜਾਂਗੇ ਜੇ ਤੁਸੀਂ ਆਹ ਪ੍ਰੀਤ ਟਰੈਕਟਰ ਲੈ ਜਾਣਾ। ਹੁਣ ਸੱਜਣ ਇਹ ਸੋਚਦੇ ਹੋਣਗੇ ਵੀ ਮਹਿਲਾਂ ਚੌਂਕ ਕਿੱਥੇ ਜੇ ਪੈ ਜਾਂਦਾ, ਦੁਬਾਰਾ ਫੇਰ ਦੱਸ ਦਿੰਨੇ ਆ। ਜਦੋਂ ਆਪਾਂ ਸੰਗਰੂਰ ਤੋਂ ਦਿੱਲੀ ਨੂੰ ਜਾਂਦੇ ਆ ਨਾ ਬਈ, ਇੱਥੋਂ ਸੰਗਰੂਰ ਕਿੰਨੀ ਦੂਰ ਰਹਿ ਜਾਂਦਾ?
10 ਕੁ ਕਿਲੋਮੀਟਰ ਹੈ ਜੀ,
10 ਕਿਲੋਮੀਟਰ ਦੀ ਦੂਰੀ ਤੇ ਨਾ, ਤੇ ਜਿਉਣੇ ਮੋੜ ਦੇ ਬਿਲਕੁਲ ਲਾਗੇ ਪੈ ਜਾਂਦਾ, ਜਿਉਣੇ ਮੋੜ ਦੇ ਪਿੰਡ ਦੇ ਮੋੜਾਂ ਦੇ ਨੇੜੇ ਇਹ ਆਪਣਾ, ਹਾਂ, ਪਾਤੜਾਂ ਰੋਡ ਤੇ ਮਹਿਲਾਂ ਚੌਂਕ ਹੈ ਨਾ।
ਪਾਤੜਾਂ ਰੋਡ ਤੇ ਜੀ। ਹਾਂਜੀ ਹਾਂਜੀ।
ਤੇ ਬਈ ਜਿਹੜਾ ਆਹ ਖੜਾ ਇੱਧਰਲੇ ਪਾਸੇ, ਹੁਣ ਆਹ ਵੀ ਦੱਸੀਏ ਆਪਾਂ।
ਇਹ ਸੋਲੈਕਸ ਆ ਗਿਆ ਜੀ।
ਹਾਂ, ਇਹ ਕਿੰਨਾ ਮਾਡਲ ਹੈ?
ਇਹ 23 ਮਾਡਲ ਹੈ ਜੀ।
ਅੱਛਾ, 23 ਮਾਡਲ ਹੈ।
ਹਾਂਜੀ ਹਾਂਜੀ।
ਓਕੇ, ਨੰਬਰ ਇਹਦਾ?
ਨੰਬਰ ਪੰਜਾਬ ਜੀ।
ਪੰਜਾਬ, ਲੁਧਿਆਣਾ, ਪਟਿਆਲੇ ਦਾ number.
Patiala number, first party.
Okay, ਇਹ ਕਿੰਨਾ ਕੁ ਚੱਲ ਗਿਆ ਹੋਣਾ ਵੀਰੇ?
ਇਹ 500, ਮੰਨ ਲਓ 525 ਘੰਟਾ ਚੱਲਿਆ ਹੈ ਜੀ।
525 ਘੰਟਾ।
ਹਾਂਜੀ ਹਾਂਜੀ।
ਓਕੇ।
ਟਰੈਕਟਰ ਬਿਲਕੁਲ ਨਵਾਂ ਜੀ।
5 ਸਾਲ ਵਾਰੰਟੀ ਚ ਆਉਂਦਾ ਹੈ।
ਹਾਂਜੀ ਹਾਂਜੀ, ਵਾਰੰਟੀ। 3 ਸਪੀਡ ਵਾਲਾ ਜੀ ਇਹ।
ਠੀਕ ਆ, 3 ਸਪੀਡ ਚ ਹੈ।
ਹਾਂਜੀ ਹਾਂਜੀ, ਟੌਪ ਮਾਡਲ ਡਿਸਟ੍ਰੀਬਿਊਟਰ ਵਾਲਾ।
ਇਹ ਓਕੇ, ਇਹਦੇ ਵਿੱਚ ਹੋਰ ਕਿਹੜੇ ਕਿਹੜੇ ਫੀਚਰ ਆ ਜਾਂਦੇ ਨੇ? ਚੇਂਜਰ ਵੀ ਆ ਜਾਂਦਾ ਹੋਊ?
ਇਹਦੇ ਵਿੱਚ ਚੇਂਜਰ ਨਹੀਂ ਹੈਗਾ ਜੀ।
ਚੇਂਜਰ ਹੈ ਨਹੀਂ?
3 ਸਪੀਡ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ।
ਓਕੇ।
ਰਿਵਰਸ PTO ਆ ਗਿਆ, ਗੇਅਰਾਂ 'ਚ PTO ਆ ਗਿਆ।
ਠੀਕ ਹੈ।
ਹਾਂਜੀ ਹਾਂ, 16 ਦੇ ਟਾਇਰਾਂ 'ਚ ਜੀ।
ਜੀ।
ਨਾਲ ਦੇ ਟਾਇਰ ਨੇ ਜੀ 90 ਪੈਸੇ।
ਅੱਛਾ, ਕਲਰ ਇਹਨਾਂ ਨੂੰ ਆਹੀ ਆਉਂਦਾ?
ਹਾਂ, ਇਹੀ ਸੇਮ ਇਹੀ ਕਲਰ ਆਉਂਦਾ।
ਗੋਲਡਨ ਕਲਰ ਹੈ।
ਹਾਂਜੀ ਹਾਂਜੀ।
ਪਰ ਮੈਂ ਸੋਹਣੀ ਵਾਲਾ ਲੱਗਦਾ ਨਾ ਉਹ ਦੇਖੋ।
ਹਾਂਜੀ ਹਾਂਜੀ, ਬਿਲਕੁਲ ਨਵਾਂ ਟਰੈਕਟਰ ਹੈ ਜੀ।
ਇੱਧਰ ਵੀ ਆ ਜਾ, ਪਿੱਛੋਂ ਵੀ ਚੈੱਕ ਕਰਵਾ ਇਹਨੂੰ। ਲੈ ਲੈ ਕਰਵਾ ਚੈੱਕ, ਪਿਆ ਨਾ ਜਮਾ ਨਵਾਂ ਟਰੈਕਟਰ।
ਜਮਾ ਨਵਾਂ ਜੀ।
ਮਾਡਲ ਕਿੰਨਾ ਦੱਸਿਆ ਤੀ ਇਹ?
ਫਸਟ ਪਾਰਟੀ ਦਾ ਜੀ। ਇਹ 23 ਮਾਡਲ ਵੀਰੇ।
23 ਮਾਡਲ ਹੈ।
ਹਾਂਜੀ ਹਾਂਜੀ।
ਚੱਲਿਆ ਹੋਇਆ 500 ਘੰਟਾ।
ਹਾਂਜੀ ਹਾਂਜੀ।
ਓਕੇ।
ਬੀਮਾ ਬੂਮਾ ਵੀ ਹੈਗਾ ਦਾ ਫੁੱਲ।
ਅੱਛਾ।
ਹਾਂਜੀ ਹਾਂਜੀ।
ਇਹਦੀ ਕੀ ਡਿਮਾਂਡ ਹੈ ਟਰੈਕਟਰ ਦੀ?
ਇਹਦੀ 545 ਹੈ ਜੀ।
5,45,000।
ਹਾਂਜੀ।
ਓਕੇ, ਬਣੂ ਕਿੰਨੇ ਦਾ ਇਹ?
ਹਾਂਜੀ। ਕਰ ਦਾਂਗੇ ਬਾਈ, ਤੂੰ ਕਰ ਦੇ ਆਪ ਹੀ ਮਾਨਤਾਨ ਜਿੰਨਾ ਕਰਨਾ।
ਹੈਂ? ਕਿੰਨਾ ਕੁ ਕਰਦਾ? ਮੈਨੂੰ ਇਹਦਾ ਥੋੜਾ ਜਿਹਾ ਹਿਸਾਬ ਜਿਹਾ ਘੱਟ ਆ ਹੈ।
5,20,000 ਦਾ ਦੇ ਦਾਂਗੇ।
ਹੈਂ?
5.20 ਦਾ।
5.20 ਦਾ?
ਹਾਂਜੀ ਹਾਂਜੀ।
ਮੈਂ ਕਿਹੜਾ ਕਾਹਨੂੰ 20 ਚ ਰੱਖਦਾ, ਫਿਰ ਇਹ ਵੀ ਚੱਕ ਦੇ ਦੁਬਾਰੇ। ਹੈਂ?
ਚਲੋ ਫਿਰ ਇੰਨਾ ਕਰਦੇ ਤੁਸੀਂ, ਕਰ ਦਾਂਗੇ ਫਿਰ।
ਸਹੀ ਆ।
ਹਾਂ।
23 ਮਾਡਲ 5 ਲੱਖ ਚ ਮੰਨ ਗਿਆ ਬਾਈ। ਬਾਈ ਹੁਣ ਐ ਦੱਸ ਲੱਗਦੇ ਹੱਥ, ਇਹਦੇ ਉੱਪਰ ਕਿੰਨੇ ਦਾ ਲੋਨ ਹੋ ਜੂ?
ਇਹਦੇ 4 ਲੱਖ ਦਾ ਤਕਰੀਬਨ ਮੰਨ ਲਓ ਜੀ ਨੂੰ।
ਹੋ ਜਾਊਗਾ 4 ਲੱਖ ਦਾ?
ਹਾਂਜੀ ਹਾਂਜੀ, 4 ਲੱਖ।
ਸਿਬਲ ਸਕੋਰ ਸਹੀ ਹੋਣਾ ਚਾਹੀਦਾ।
ਸਹੀ ਹੋਣਾ, ਹਾਂਜੀ ਹਾਂਜੀ।
ਲੈ ਮਿੱਤਰੋ, ਜੇ ਹੁਣ ਆਹ ਤੁਸੀਂ ਲੈ ਜਾਣਾ ਨਾ ਆਹ ਟਰੈਕਟਰ, ਚੁੱਪ ਕਰਕੇ ਆ ਜਾਓ। 55 15 16, 55 ਹਾਰਸ ਪਾਵਰ ਦੇ ਵਿੱਚ ਹੈ।
55 HP ਦਾ ਜੀ ਇਹ। ਹਾਂਜੀ
ਫੀਚਰ ਬਾਈ ਨੇ ਦੱਸ ਹੀ ਦਿੱਤੇ। ਸਿਰਫ ਲੱਖ ਰੁਪਈਆ ਲਿਆਉਣਾ, ਤੁਹਾਡੇ ਸਾਰੇ ਪਿੰਡ 'ਚ ਨਹੀਂ ਹੋਣਾ ਯਾਰ ਇਹਦੇ ਨਾਲ ਦਾ ਜਿਹੜਾ ਸੱਜਣ ਜਾਊ ਨਾ।
ਹਾਂਜੀ ਹਾਂ, ਨਹੀਂ, ਬਹੁਤ ਵਧੀਆ ਟਰੈਕਟਰ ਹੈ ਜੀ
ਹਾਂ, ਪਰ ਇੱਕ ਗੱਲ ਦੱਸ ਦਿੰਦਾ, ਇਹਨੇ ਆਉਣ ਵਾਲੇ ਸਮੇਂ 'ਚ ਤਰੱਕੀ ਬਹੁਤ ਕਰਨੀ ਆ, ਇਹਨਾਂ ਦੀ ਡਿਮਾਂਡ ਬਹੁਤ ਵਧ ਰਹੀ ਹੈ।
ਇਹ। ਜਾਪਾਨ ਤੇ ਸੋਨਾਲੀਕਾ ਦੀ ਟੈਕਨੋਲੋਜੀ ਨਾਲ ਬਣਿਆ ਹੋਇਆ ਜੀ ਟਰੈਕਟਰ ਦੋਨੇ।
ਹਾਂ, ਠੀਕ ਹੈ ਨਾ?
ਹਾਂਜੀ,
ਜਿਵੇਂ ਨਾ ਕਬੋਟਾ ਟਰੈਕਟਰ ਵੀ ਬੜਾ ਸਾਇਲੈਂਟ ਹੈ, ਟਰੈਕਟਰ ਇਹ ਵੀ ਉਹੀ ਹੈ, ਹਨਾ?
ਬਹੁਤ ਵਧੀਆ ਜੀ।
ਤੇ ਕਰੋ ਮਿੱਤਰੋ ਸੰਪਰਕ ਦੁਬਾਰਾ ਫੇਰ। ਧਰਮ ਇੱਧਰ ਬੋਰਡ ਤੇ ਕੈਮਰਾ ਮਾਰਦੀ ਬਾਈ। ਆ ਬਾਈ ਉਰਾਂ ਦੇ ਨੰਬਰ ਹਰਵਿੰਦਰ ਸਿੰਘ ਧਾਲੀਵਾਲ ਲਿਖਿਆ ਹੋਇਆ, ਜ਼ਿਮੀਂਦਾਰ ਟਰੈਕਟਰ ਵਾਲਿਆਂ ਦੇ ਖੜਿਆ ਮਹਿਲਾਂ ਚੌਂਕਾਂ ਦੇ ਵਿੱਚ, ਤੇ ਨੰਬਰ ਆਪਾਂ ਕੈਪਸ਼ਨ ਦੇ ਵਿੱਚ ਵੀ ਲਿਖ ਤੇ ਦੁਬਾਰਾ ਦੱਸ ਦਿੰਦੇ ਆ। ਤੁਹਾਡੇ ਲਵੇ ਕੋਈ ਪੁਰਾਣਾ ਟਰੈਕਟਰ ਆ ਨਾ, ਟੈਨਸ਼ਨ ਫਰੀ ਹੋ ਜਿਓ, ਉਰੇ ਲਿਆਇਓ, ਬਾਈ ਉਰੀ ਵਿੱਚ ਰੱਖ ਲੈਣਗੇ।
ਹਾਂਜੀ ਹਾਂ।
ਨਵੇਂ ਟਰੈਕਟਰ ਦੇ ਉੱਪਰ ਜੇ ਪੇਮੈਂਟ ਦੀ ਲੋੜ ਹੈ ਨਾ ਤੁਹਾਨੂੰ, ਲੋਨ ਵੀ ਹੋ ਜਾਊਗਾ।
ਹਾਂਜੀ ਹਾਂ।
ਹਾਂ, ਕਰੋ ਸੰਪਰਕ।